ਏ ਅਹਨ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਏ ਸਿਫਤ ਖਸਾਮ ਦੀ ਨੂਰ ਅਰ ਸਹਉ ਕੁਰ ਸਹਉ ਝਟੀ ਐ ਤਦ ਡਠੇ ਸਚਿ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸਚਾ ਪਾਤਸ਼ਾਹ ਸਿਰ ਸਾਹ ਦਾ ਸ਼ਾਹ ਜਿਸ ਪਾਸ ਬਹਿਠਿਓ ਸੋਈ ਐ ਸਭਨਾਂ ਦਾ ਵੀਸਾਹ ਸੱਜਣ ਸਚਾ ਪਾਤਸ਼ਾਹ ਸਿਰ ਸਾਧ ਸ਼ਾਹ ਜਿਸ ਪਾਸ ਬਹਿਠਿਓ ਸੋਹੀਐ ਸਭਨੋ ਦਵੀ ਸਤਨਾਮ ਸ਼੍ਰੀ ਜੀ ਸਲੋਕ ਮਹਲਾ ਪਹਿਲਾ ਨਾ ਸਤ ਦੁਖੀਆ ਨਾ ਸਤ ਸੁਖੀਆ ਨਸਤ ਪਾਣੀ ਜੰਤ ਫਿਰਹ ਨਸਤ ਮੂੰਡ ਮੁਡਾਈ ਕੇਸੀ ਨਸਤ ਪੜਿਆ ਦੇਸ ਫਿਰਹ ਨਾ ਸਤ ਦੁਖੀਆ ਨਾ ਸਤ ਸੁਖੀਆ ਨਾ ਸਤ ਪਾਣੀ ਜੰਤ ਫਿਰਹਿ ਨਾ ਸਤ ਮੂਡ ਮੁਡਾਈ ਕੇਸੀ ਨਾ ਸਤ ਪੜਿਆ ਦੇਸ ਫਿਰਹਿ ਨਾ ਸਤ ਰੁਖੇ ਬਿਰਖੇ ਪੱਥਰ ਆਪਤਿ ਛਾਵੈ ਦੁਖ ਸਹੈ ਨੌ ਸਤ ਹਸਤੇ ਬੱਧ ਸੰਗਲ ਨੌ ਸਤ ਗਾਈ ਕਾਹ ਚਰਹਿ ਜੇ ਸ ਹੱਥ ਸਿਰਦ ਦੇਵੇ ਜੇ ਸੋਈ ਜਿਸ ਨੂੰ ਦੇ ਤਿਸ ਆਏ ਮਿਲੈ ਨਾਨਕਤਾ ਕਾ ਮਿਲੈ ਵਡਾਈ ਜਿਸ ਘਟ ਭੀਤਰ ਸਬਦ ਰਵੈ ਸਭ ਘਟ ਮੇਰੇ ਹਾਂ ਸਭ ਨਾ ਅੰਦਰ ਜਸਹ ਖੁਆਈ ਤਿਸ ਕੌਣ ਕਹੈ ਜਸਹ ਦਿਖਾਲਾ ਵਟੜੀ ਤਿਸਹ ਪੁਲਾਵ ਕੌਣ ਜਿਸਹ ਪੁਲਾਈ ਪੰਦ ਸਰ ਤਿਸਹ ਦਿਖਾਵੇ ਕੌਣ ਮਹਲਾ ਪਹਿਲਾ ਸੋ ਗਿਰਹੀ ਜੋ ਨਿਗਰੋ ਕਰੈ ਜਾਪ ਤਪ ਸੰਜਮ ਭੀਖਿਆ ਕਰੈ ਪੁੰਨ দান ਕਾ ਕਰੈ ਸਰੀਰ ਸੋ ਗਿਰਹੀ गंगा का नीर बोलै इसर सत स्वरूप परम तंत महरेखनारू ਮਹੱਲਾ ਪਹਿਲਾ ਸੋ ਔ ਤੁੱਤੇ ਜੋ ਧੂਪ ਆਪ ਬਿਖਿਆ ਭੋਜਨ ਕਰੈ ਸੰਤਪ ਆਓ ਹੱਠ ਪਟਣ ਵੇਖਿਆ ਕਰ ਸੋ ਓ ਤੂਤੇ ਸਿਵਪੁਰ ਚੜੈ ਬੋਲਾ ਗੋਰਖ ਸਤ ਸਰੂਪ ਪਰਮ ਤੰਤਮਹ ਰਖਨਾਰੂ ਹਲਾ ਪਹਿਲਾ ਸੋ ਉਦਾਸੀ ਜੇ ਪਾਲੈ ਉਦਾਸ ਅਰਦ ਉਰਦ ਕਰੇ ਨਿਰੰਜਨਵਾਸ ਚੰਦ ਸੂਰਜ ਕੇ ਪਾਏ ਗੰਢ ਤਿਸ ਉਦਾਸੀ ਕਾ ਪੜ ਨਾ ਕੰਧ ਬੋਲੇ ਗੋਪੀ ਚੰਦ ਸਤ ਸਰੂਪ परतंत महरी महल्ल पहल सो पखी जेकाया का ਕੇ ਅਗਨਾ ਬ੍ਰਹਮ ਪਰਜਲ ਸੁਪਨੇ ਬਿੰਦਨਾ ਦੇ ਚਰਣਾ ਤਿਸ ਪਖੰਡੇ ਜਰਾ ਨ ਮਰਣਾ ਬੋਲੇ ਚਰ ਪਟ ਸਤ ਸਰੂਪ ਪਰਮ ਤੰਤ ਮਹਿਰਖ ਨਾਰੂਪ ਮਹਲਾ ਪਹਿਲਾ शोरागीज उल्लट ब्रह्मा गगनमण्डलमह रोपथम् एनस्य अन्तर ਸਤ ਸਮਾਨ ਬੋਲਾ ਪਰ ਥਰ ਸਤ ਸਰੂਪ ਪਰਮ ਤੰਤ ਮਹਾਰೇಖਨarup ਮਹਲਾ ਪਹਿਲਾ ਕਿ ਓ ਮਰ ਮੰਦਾ ਕਿ ਓ ਜੀਵ ਜੁਗਤ ਕੰਨ ਪੜਾਏ ਕਿ ਆਖਾਜੈ ਭਗਤ ਆਸਤ ਨਾਸਤ ਏ ਕੋ ਨਾਉ ਕੌਣ ਸੋ ਅ ਖਰ ਜਿਤ ਰਹਿ ਹਿਆਉ ਤੂਪ ਛਾਵ ਜੇ ਸਮ ਕਰ ਸਹ ਤਾਨਨ ਕੇ ਆਖ ਗੁਰ ਕੋ ਕਹ ਸਹ ਤਾਰੇ ਵਰਤਹਿ ਪੂਤ ਨਾ ਸੰਸਾਰੀ ਨਾ ਆਉ ਤੋਤ ਨਿਰੰਕਾਰ ਜੋ ਰਹਿ ਸਮਾਇ ਕਾਹੇ ਭੀ ਕਿਆ ਮੰਗਣ ਜਾਏ ਪਾੜੇ ਹਰ ਮੰਦਰ ਸੋਈ ਆਖੀਏ ਜੇtheta ਹਰ ਜਾਤਾ ਮਨਸ ਦੇਹ ਗੁਰ ਬਚਨੀ ਪਾਇਆ ਸਬਿਆਤਮ ਰਾਮ ਪਛਾਤਾ ਬਾਹਰ ਮੂਲ ਨਾ ਖੋਜੀਐ ਕਰਮ ਹੈ ਵਿਧਤਾ ਮਨ ਮੁਖ ਹਰ ਮੰਦਰ ਕੇ ਸਾਰ ਨ ਜਾਣੀ ਤਨੇ ਜਨਮ ਗਵਾਤਾ ਸਭ ਮਹਿ ਇੱਕ ਵਰਤਦਾ ਗੁਰ ਸਬਦਿ ਪਾਇਆ ਜਾਇ ਸੱਚੇ ਪਤਸ਼ਾਹ ਤੂੰ ਸੱਚੇ ਨਾਇਨ ਸਭ ਮਹਿ ਇੱਕ ਵਰਤਦਾ ਗੁਰ ਸਬਦੇ ਪਾਇਆ ਜਾਏ ਸੱਚੇ ਪਾਤਸ਼ਾਹ ਤੂੰ ਸੱਚੇ ਨਾਇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਪਹਿਲਾ ਨਾ ਸਤ ਦੁਖੀਆ ਨਾ ਸਤ ਸੁਖੀਆ ਨਾ ਸਤ ਪਾਣੀ ਜੰਤ ਫਿਰਹਿ ਨਾ ਸਤ ਮੂਡ ਮੁਡਾਈ ਕੇਸੀ ਨਾ ਸਤ ਪੜਿਆ ਦੇਸ ਫਿਰਹਿ ਰਾਗ ਰਾਮ ਕਲੀ ਕੀ ਵਾਰ ਪਹਿਲੀ ਪੌੜੀ 12ਵੇਂ ਸ਼ਲੋਕਾਂ ਨਾਲ